ਮਿੰਦੀ ਅਜੀ ਬਣਾ ਚੁੱਕੀ ਇਹ ਕੇ ਜੇ ਨਹੀਂ ਗਿਆ ਤਾਂ ਕਹਿਣੀ ਇਧਰ ਦੇ ਸਲਾਹੂ ਪੁੱਤ ਆਪਾ ਚਾ ਕੇ ਮੈਂ ਪਾਪ ਖੜੀ ਤੋ ਸਤਿ ਸ੍ਰੀ ਅਕਾਲ ਆਵਾ ਲਾ ਜੀ ਆਲ ਮਹਾਰਾਜ ਜੀ ਹੈ ਜੀ ਗਾਵਲਾ ਜੀ ਦੇ 671ਵੇਂ ਜਨਮ ਦਿਨ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ ਦੋਸਤੋ ਉਪਲਬਧ ਵਿੱਚ ਅੱਜ 11 ਦੇ ਇਹ ਨੂੰ ਇਤਵਾਰ ਜੁਰੀ ਸਵੇਰ ਯਾਤਰਾ ਜਿਹੜੀ ਹੈ ਸਾਡੇ ਪਿੰਡਾਂ ਤੋਂ ਚੱਲੀ ਗਈ ਹੈ ਜਿਹੜੀ ਚੰਦੂ ਤੋਂ ਗਿਆ ਮਲਕਵਾਲ ਰਗਾਨੇ ਕੋਟ ਤੋਂ ਗੱਲਾਂ ਵਾਲੀ ਤੋਂ ਰਾਮਲ ਰੌਵਲ ਕੈਰਾ ਸੁਲਤਾਨ ਬਾਵਲਾ ਜੀ ਹਸਪੀਟਲ ਕੋਟਲੀ ਬਾਬਾ ਛੱਤ ਵਾਲੇ ਵਰਦਾਰੇ ਤੋਂ ਹੋ ਕੇ ਮੰਮਨਾ ਤੋਂ ਹੋ ਕੇ ਲਾਲਪੁਰਾ ਲਾਲਪੁਰ ਤੋਂ ਵਾਪਸ ਆਣ ਤੋਂ ਆਏ। ਬਾਵਲਾ ਜੀ ਕਿਰਪਾ ਨਾਲ ਸੁਖ ਸ਼ਾਂਤੀ ਨਾਮ ਮਹਾਰਾਜ ਜੀ ਨੇ ਸਰੇ ਉਹ ਉਦਘਾਟਨ ਕਰਕੇ ਦੋਹਰੇ ਆਸ਼ੀਰਵਾਦ ਦਿੱਤਾ ਆਪਣਾ ਤੇ ਮਹਾਰਾਜ ਜੀ ਦੀ ਕਿਰਪਾ ਨਾਲ ਸਾਰਾ ਸੁਖ ਸ਼ਾਂਤੀ ਨਾ ਹੋਵੇ। ਸਾਰਿਆਂ ਦਾ ਸਹਿਯੋਗ ਬਹੁਤ ਆਪਰੇ ਇਲਾਕੇ ਦੇ ਵਿੱਚ ਬਹੁਤ ਸਫਲ ਹੋਊਗਾ। ਬੋਲ ਸੇ ਸਤਿ ਸ਼੍ਰੀ ਅਕਾਲ ਬਾਬਾ ਲਾਲ ਦਿਆਲ ਮਹਾਰਾਜ ਜੀ ਦਾ 60ਵਾਂ ਜਨਮ ਦਿਹਾੜਾ ਬੜੀ ਖੁਸ਼ੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ। ਉਹਨਾਂ ਦੇ ਸੰਬੰਧ ਵਿੱਚ ਅੱਜ 11 ਤਰੀਕ ਨੂੰ ਐਤਵਾਰ ਸਵੇਰੇ 6:30 ਵਜੇ ਮਹਾਰਾਜ ਜੀ ਦੇ ਅਸ਼ੀਰਵਾਦ ਦੇ ਨਾਲ ਰੋਪਾ ਯਾਤਰਾ ਦਾ ਆਰੰਭ ਹੋਇਆ। ਠੰਡ ਵੀ ਬਹੁਤ ਆ ਪਰ ਸੰਗਤਾਂ ਚ ਉਤਸ਼ਾਹ ਵੀ ਬਹੁਤ ਜ਼ਿਆਦਾ ਆ ਵੱਖ-ਵੱਖ ਪਿੰਡਾਂ ਦੀਆਂ ਸੰਗਤਾਂ ਪੂਰਾ ਸਾਲ ਉਡੀਕਦੀਆਂ ਰਹੀਆਂ ਇਸ ਸ਼ੋਭਾ ਯਾਤਰਾ ਨੂੰ ਅੱਜ ਸਾਰੇ ਪਿੰਡਾਂ ਦੇ ਵਿੱਚ ਵੱਖ-ਵੱਖ ਪ੍ਰਕਾਰ ਦੇ ਲੰਗ ਲੱਗੇ ਆ ਅੱਜ ਸੰਗਤ ਸੇਵਾਦਾਰ ਪੈਦਲ ਚੱਲ ਕੇ 15 16 ਕਿਲੋਮੀਟਰ ਦਾ ਇਹ ਸਫਰ ਆ ਜਿਹੜਾ ਬਾਬਾ ਲਾਲ ਜੀ ਦੀ ਖੁਸ਼ੀ ਪ੍ਰਾਪਤ ਕਰਨ ਵਾਸਤੇ ਉਹਨਾਂ ਤੋਂ ਅਸ਼ੀਰਵਾਦ ਲੈਣ ਵਾਸਤੇ ਸੰਗਤਾਂ ਜਿਹੜੀਆਂ ਪੈਦਲ ਚੱਲਦੀਆਂ ਏਕ-ਇਕ ਸਾਲ ਤੋਂ ਸਾਰਿਆਂ ਨੇ ਸੁਖਣਾ ਸੁਖੀ ਹੁੰਦੀ ਆ ਸਾਰਿਆਂ ਦੀਆਂ ਸ਼ੁਭ ਕਾਮਨਾਵਾਂ ਜਿਹੜੀਆਂ ਨੇ ਉਹ ਪੂਰੀਆਂ ਹੁੰਦੀਆਂ ਕਾਮਨਾਵਾਂ ਸਾਰਿਆਂ ਦੀਆਂ ਬਾਬਾ ਲਾਲ ਜੀ ਅਸੀਂ ਅਰਦਾਸ ਕਰਦੇ ਆਂ ਕਿ ਸੱਚੇ ਪਾਤਸ਼ਾਹ ਜਿੱਦੀ ਜਿੱਦੀ ਮਨੋ ਕਾਮਨਾਵਾਂ ਇਹ ਸ਼ੋਭਾ ਯਾਤਰਾ ਦੇ ਵਿੱਚ ਤੇ ਕੌਣ ਵਾਲੇ ਜਿਹੜੇ ਮੇਲਾ 19 ਤੇ 20 ਤਰੀਕ ਨੂੰ ਮਨਾਇਆ ਜਾ ਰਿਹਾ ਉਹ ਸਾਰੀਆਂ ਮਾਲਕ ਕਪੂਰੀਆਂ ਕਰੂਗਾ ਤੇ ਸਾਰੀ ਸੰਗਤ ਜਿਹੜੀ ਆ ਉਹ ਸ਼ਰਧਾ ਦੇ ਨਾਲ ਇਸ ਮੇਲੇ ਨੂੰ ਪੂਰੇ ਜੋਰ ਨਾਲ ਮਨਾ ਰਹੀ ਏ